ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ। ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ। ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ ਇੰਪਲਾਈ ਵਰਕ ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟੇ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ।
ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ ਜਾਂਚ ਕਰ ਰਿਹਾ ਹੈ। ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ। ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ।
ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ EMPLOYEE work ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟੇ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ। ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ ਜਾਂਚ ਕਰ ਰਿਹਾ ਹੈ। ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ, ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ। ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ, ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ। ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ ਇੰਪਲਾਈ ਵਰਕ ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟਿਆਂ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ। ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ ਜਾਂਚ ਕਰ ਰਿਹਾ ਹੈ। ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ, ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ।
ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ, ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ। ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ EMPLOYEE work ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟੇ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ। ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ ਜਾਂਚ ਕਰ ਰਿਹਾ ਹੈ।
ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ। ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ। ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ EMPLOYEE work ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟੇ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ।
ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ ਜਾਂਚ ਕਰ ਰਿਹਾ ਹੈ। ਲੇਬਰ ਇੰਸਪੈਕਟੋਰੇਟ ਆਕਲੈਂਡ ਦੇ ਇੱਕ ਸਟੀਕ ਹਾਊਸ ਦੀ ਜਾਂਚ ਕਰ ਰਿਹਾ ਹੈ, ਪਰ ਮਾਲਕ ਨੇ ਕਿਹਾ ਹੈ ਕਿ ਸਾਬਕਾ ਸਟਾਫ ਦੇ ਦਾਅਵੇ ਸੱਚ ਨਹੀਂ ਹਨ ਕਿਉਂਕਿ ਉਸਦੇ ਉਸਦੇ ਮਕਾਨ ਮਾਲਕ ਦੇ ਨਾਲ ਝਗੜਾ ਚੱਲ ਰਿਹਾ ਹੈ। ਲੇਬਰ ਇੰਸਪੈਕਟੋਰੇਟ ਦੁਆਰਾ ਜਾਂਚ ਅਧੀਨ ਇੱਕ ਆਕਲੈਂਡ ਰੈਸਟੋਰੈਂਟ ਮਾਲਕ ਨਾਖੁਸ਼ ਪ੍ਰਵਾਸੀ ਸਟਾਫ ਦੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਉਸਦੇ ਮਕਾਨ ਮਾਲਕ ਦੁਆਰਾ ਮਨਘੜਤ ਕਹਾਣੀਆਂ ਦੱਸੀਆਂ ਗਈਆਂ ਹਨ ਅਤੇ ਉਸ ਦੇ ਵਿਰੁੱਧ ਉਕਸਾਇਆ ਗਿਆ ਹੈ। ਪੈਨਿਕੋ ਸਟੀਕ ਰੈਸਟੋਰੈਂਟ ਟੈਕਸਾਸ ਸਮੋਕ ਹਾਊਸ ਦੇ ਮਾਲਕ ਸੁਮਿੰਦਰ ਸ਼ੇਨ ਸੋਹਲ ਦੇ ਤਿੰਨ ਸਾਬਕਾ ਸਟਾਫ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਨੌਕਰੀਆਂ ਲਈ ਆਫਸ਼ੋਰ ਪ੍ਰੀਮੀਅਮ ਅਦਾ ਕੀਤੇ ਸਨ, ਫਿਰ ਉਹਨਾਂ ਨੂੰ ਕਈ ਹਫ਼ਤਿਆਂ ਲਈ ਬਿਨਾਂ ਭੁਗਤਾਨ ਦੇ ਕੰਮ ਕਰਨਾ ਪਿਆ ਅਤੇ ਫਿਰ ਉਹਨਾਂ ਨੂੰ ਦਿੱਤੇ ਗਏ ਭੁਗਤਾਨ ਤੋਂ ਵੱਧ ਘੰਟੇ ਕੰਮ ਕਰਾਇਆ ਗਿਆ। ਸੋਹਲ ਦੇ ਪੰਜ ਸਾਬਕਾ ਸਟਾਫ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੁਆਰਾ ਪ੍ਰਵਾਸੀ ਸ਼ੋਸ਼ਣ ਸੁਰੱਖਿਆ ਵੀਜ਼ਾ ਦਿੱਤਾ ਗਿਆ ਹੈ। Chef Rahul Kumar, restaurant manager Guneet Kaur Saini ਅਤੇ ਉਸਦੇ ਪਤੀ ਜਨਰਲ ਹੈਂਡੀਮੈਨ ਦਵਿੰਦਰ ਸਿੰਘ, ਸਾਰਿਆਂ ਨੇ ਸੋਹਲ ਬਾਰੇ ਸਟਾਫ ਤੇ ਦਾਅਵੇ ਕੀਤੇ ਹਨ। ਹਰੇਕ ਨੇ ਲੇਬਰ ਇੰਸਪੈਕਟੋਰੇਟ ਨੂੰ ਰਸਮੀ ਬਿਆਨ ਦਿੱਤੇ ਹਨ ਜੋ ਜਾਂਚ ਕਰ ਰਿਹਾ ਹੈ। ਸੋਹਲ ਆਪਣੇ ਮਕਾਨ ਮਾਲਕ ਦਵਿੰਦਰ ਰਾਹਲ ਨਾਲ ਕਾਨੂੰਨੀ ਲੜਾਈ ਵੀ ਲੜ ਰਿਹਾ ਹੈ, ਜਿਸ ਦੌਰਾਨ ਰਾਹਲ ਨੂੰ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਉਹ ਸੋਹਲ ਦੇ ਗ੍ਰੇਟ ਸਾਊਥ ਰੋਡ ਤੇ ਚੌਵੀ ਸੌ ਵਰਗ ਮੀਟਰ ਟੈਕਸਾਸ ਸਮੋਕ ਹਾਊਸ ਇਮਾਰਤ ਦੇ ਵਿਵਾਦ ਤੇ ਇਕਰਾਰਨਾਮੇ ਦੀ ਗਲਤ ਜਾਣਕਾਰੀ ਲਈ ਛੇ ਅੰਕਾਂ ਦੀ ਰਕਮ ਅਦਾ ਕਰੇ। ਸੋਹਲ ਦਾ ਦਾਅਵਾ ਹੈ ਕਿ ਰਾਹੁਲ ਨੇ ਕਰਮਚਾਰੀਆਂ ਨੂੰ ਸ਼ਿਕਾਇਤ ਕਰਨ ਲਈ ਕਿਹਾ ਹੈ। ਪੰਜਾਬ ਦੇ ਹੁਸ਼ਿਆਰਪੁਰ ਤੋਂ ਨਿਊਜ਼ੀਲੈਂਡ ਪਹੁੰਚੇ ਇੱਕ ਕਰਮਚਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨਾਲ ਇਮੀਗ੍ਰੇਸ਼ਨ ਅਤੇ ਨੌਕਰੀ ਦੇ ਨਾਮ ਤੇ ਭਾਰੀ ਠੱਗੀ ਮਾਰੀ ਗਈ ਹੈ। ਮਾਲਕ ਸੋਹਲ ਤੇ ਤਨਖਾਹਾਂ ਨਾ ਦੇਣ, ਜ਼ਬਰਦਸਤੀ ਘੰਟਿਆਂ ਤੋਂ ਵੱਧ ਕੰਮ ਲੈਣ ਅਤੇ ਰਹਿਣ ਸਹਿਣ ਲਈ ਜ਼ਿਆਦਾ ਪੈਸੇ ਲੈਣ ਦੇ ਦੋਸ਼ ਲੱਗੇ ਹਨ।
ਕੁਮਾਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਐਕਰੀਡੇਟਡ EMPLOYER work ਵੀਜ਼ੇ ਤੇ ਨਿਊਜ਼ੀਲੈਂਡ ਆਇਆ ਸੀ, ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਵੀਜ਼ੇ ਲਈ ਵੀਹ ਲੱਖ ਰੁਪਏ ਦਿੱਤੇ ਹਨ। ਇਹਨਾਂ ਦੇ ਵਿੱਚੋਂ ਤਿੰਨ ਲੱਖ ਰੁਪਏ ਮਾਈਗ੍ਰੇਸ਼ਨ ਏਜੰਟ ਨੂੰ ਤੇ ਬਾਕੀ ਰੈਸਟੋਰੈਂਟ ਮਾਲਕ ਨੂੰ ਦਿੱਤੇ ਗਏ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਸਤੰਬਰ ਤੋਂ ਨਵੰਬਰ ਤੱਕ ਬਿਨਾਂ ਤਨਖਾਹ ਦੇ ਕੰਮ ਕੀਤਾ। ਉਸਨੇ ਇਹ ਵੀ ਕਿਹਾ ਹੈ ਕਿ ਚਾਲੀ ਘੰਟੇ ਦੀ ਬਜਾਏ ਸਿਰਫ ਪੈਂਤੀ ਘੰਟੇ ਦੀ ਤਨਖਾਹ ਮਿਲੀ ਹੈ। ਉਸ ਤੋਂ ਖਾਲੀ ਰੋਸਟਰ ਤੇ ਸਾਈਨ ਕਰਵਾਏ ਗਏ ਸਨ ਅਤੇ ਕੋਈ ਪੇ ਸਲਿੱਪ ਵੀ ਨਹੀਂ ਦਿੱਤੀ ਗਈ ਸੀ। ਕੁਮਾਰ ਅਨੁਸਾਰ ਉਸ ਨੂੰ ਸੋਹਲ ਕੋਲੋਂ ਪੈਂਹਠ ਹਜ਼ਾਰ ਡਾਲਰ ਦੇ ਕਰੀਬ ਭੁਗਤਾਨ ਦੀ ਉਮੀਦ ਹੈ। ਇੱਕ ਹੋਰ ਕਰਮਚਾਰੀ ਗੁਨੀਤ ਕੌਰ ਸੈਣੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤਨਖਾਹ ਤੋਂ ਘੱਟ ਪੈਸੇ ਦਿੱਤੇ ਗਏ ਹਨ। ਉਸ ਨੇ ਕਿਹਾ ਕਿ ਰੈਸਟੋਰੈਂਟ ਵਿੱਚ ਜ਼ਿਆਦਾਤਰ ਉਸ ਤੋਂ ਕਲੀਨਿੰਗ ਅਤੇ ਵੇਟਰ ਦਾ ਕੰਮ ਕਰਵਾਇਆ ਗਿਆ, ਜਦਕਿ ਉਸ ਨਾਲ ਮੈਨੇਜਰ ਦੀ ਗੱਲ ਹੋਈ ਸੀ। ਉਹ ਦਿਨ ਦੇ ਵਿੱਚ ਬਾਰਾਂ ਬਾਰਾਂ ਘੰਟੇ ਕੰਮ ਕਰਦੀ ਸੀ ਅਤੇ ਲਗਭਗ ਉਸਨੇ ਬਵੰਜਾ ਸੌ ਡਾਲਰ ਅਜੇ ਲੈਣੇ ਹਨ। ਦੂਜੇ ਪਾਸੇ ਸੋਹਲ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਇਹ ਸਭ ਉਸਦੇ ਲੈਂਡਲਾਰਡ ਦੇ ਕਹਿਣ ਤੇ ਅਜਿਹਾ ਕਰ ਰਹੇ ਹਨ, ਜਿਸ ਤੋਂ ਸੋਹਲ ਨੇ ਇੱਕ ਕਾਨੂੰਨੀ ਦਾਅਵੇ ਰਾਹੀਂ ਵੱਡਾ ਮੁਆਵਜ਼ਾ ਹਾਸਲ ਕੀਤਾ ਸੀ ਤੇ ਹੁਣ ਲੈਂਡਲਾਰਡ ਇਹਨਾਂ ਕਰਮਚਾਰੀਆਂ ਨੂੰ ਭਰਮਾ ਕੇ ਉਸ ਤੋਂ ਬਦਲਾ ਲੈ ਰਿਹਾ ਹੈ। ਆਈਐਨਜ਼ੈਡ ਨੇ ਕਿਹਾ ਹੈ ਕਿ ਸੋਹਲ ਦੀ ਕੰਪਨੀ ਸੋਹਲ ਐਸੋਸੀਏਟ, ਜੋ ਕਿ ਟੈਕਸਾਸ ਸਮੋਕ ਹਾਊਸ ਵਜੋਂ ਵਪਾਰ ਕਰਦੀ ਹੈ, ਨੇ ਏ ਈ ਡਬਲਿਊ ਬੀ ਸਕੀਮ ਦੇ ਤਹਿਤ ਉੱਨੀ ਨੌਕਰੀ ਟੋਕਨਾਂ ਲਈ ਅਰਜ਼ੀ ਦਿੱਤੀ ਸੀ। ਇਸ ਨੇ ਨੌਂ ਦੀ ਵਰਤੋਂ ਕੀਤੀ ਤੇ ਅਜੇ ਵੀ ਏ ਈ ਡਬਲਿਊ ਬੀ ਵੀਜ਼ਾ ਤੇ ਤਿੰਨ ਕਰਮਚਾਰੀ ਹਨ। ਸਟਾਫ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਲੇਬਰ ਇੰਸਪੈਕਟੋਰੇਟ ਨੇ ਪੁਸ਼ਟੀ ਕੀਤੀ ਹੈ ਕਿ ਕੰਪਨੀ ਬਾਰੇ ਦੋਸ਼ਾਂ ਦੀ।